ਨੀ ਤੂੰ ਸਿਰੇ ਦੀ ਚੜ੍ਹੈਲ ਤੇ ਮੈਂ ਕੈਪਟਨ ਭੂਤਾਂ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ AB king. ਤੇ ਕਿੱਦਾਂ ਹੋ ਸਾਰੇ ਤੁਸੀਂ? ਤੋ I hope ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਵਰਲਡ ਕੱਪ ਫਾਈਨਲ ਦੀ, T20 ਦਾ ਜਿਹੜਾ ਵਰਲਡ ਕੱਪ ਹੋਣ ਜਾ ਰਿਹਾ ਅੱਜ ਸਾਊਥ ਅਫਰੀਕਾ ਤੇ ਇੰਡੀਆ ਦੇ ਵਿਚਾਲੇ। ਤੇ ਪਿਛਲਾ ਜਿਹੜਾ ਸੈਮੀਫਾਈਨਲ ਹੋਇਆ, ਬਹੁਤ ਵਧੀਆ ਮੈਚ ਹੋਇਆ ਤੇ ਬਹੁਤ ਸੌਖੇ ਤਰੀਕੇ ਨਾਲ ਇੰਡੀਆ ਨੇ ਮੈਚ ਜਿੱਤਿਆ ਇੰਗਲੈਂਡ ਤੋਂ। ਸੋ ਮੈਚ ਬਾਰਿਸ਼ ਦੇ ਕਰਕੇ ਕਾਫੀ ਲੇਟ ਜਿਹੜਾ ਖਤਮ ਹੋਇਆ ਸੀਗਾ। ਤੇ ਆਪਾਂ ਮਿੱਤਰਾਂ ਨੂੰ ਬਹੁਤ ਸ਼ੌਕ ਹੈ, ਤੁਹਾਨੂੰ ਪਤਾ ਹੀ, ਅਸੀਂ ਪਹਿਲੇ ਵੀ ਕਈ ਵਾਰੀ ਕ੍ਰਿਕਟ ਦੀਆਂ ਜਿਹੜੀਆਂ ਵੀਡੀਓਜ਼ ਸ਼ੇਅਰ ਕੀਤੀਆਂ ਮੈਂ ਤੁਹਾਡੇ ਨਾਲ, ਤੇ ਆਪਾਂ ਨੂੰ ਬਹੁਤ ਸ਼ੌਕ ਹੈਗਾ ਬਚਪਨ ਤੋਂ ਹੀ। ਮਿਊਜ਼ਿਕ ਦੇ ਨਾਲ ਨਾਲ ਅਸੀਂ ਕ੍ਰਿਕਟ ਦਾ ਵੀ ਜ਼ਰੂਰ ਇੰਜੋਏ ਕਰੀਦਾ ਤੇ ਕ੍ਰਿਕਟ ਖੇਡੀਦਾ ਵੀ ਹੈ ਜਦੋਂ ਟਾਈਮ ਮਿਲੇ, ਤੇ ਕ੍ਰਿਕਟ ਨੂੰ ਦੇਖੀਦਾ ਜ਼ਰੂਰ ਆ। ਤੇ ਬਹੁਤ ਲੇਟ ਜਿਹੜਾ ਉਹ ਸੈਮੀਫਾਈਨਲ ਖਤਮ ਹੋਇਆ ਤੇ ਮਿੱਤਰਾਂ ਨੇ ਸਾਰਾ ਮੈਚ ਦੇਖਿਆ ਸੀਗਾ ਤੇ ਕਾਫੀ ਲੇਟ ਸੁੱਤੇ ਤੇ ਸਵੇਰੇ ਅਸੀਂ ਮਾਰਨਿੰਗ ਟਾਈਮ ਜਲਦੀ ਨਹੀਂ ਉੱਠੇ, ਕਾਫੀ ਲੇਟ ਉੱਠੇ ਸੀਗੇ। ਤੇ ਅੱਜ ਫੇਰ ਤਿਆਰੀ ਪੂਰੀ ਕਰ ਲਈ ਅਸੀਂ। ਆਹ ਦੇਖੋ, ਬੱਲਾ ਅਸੀਂ ਫੜ ਲਿਆ ਤੇ ਇਹ ਬੱਲਾ ਆਪਾਂ ਨੂੰ ਗਿਫਟ ਮਿਲਿਆ ਹੋਇਆ ਕਿਤੋਂ ਤੇ ਕਾਫੀ ਵਧੀਆ ਬੰਦੇ ਨੇ ਸਾਨੂੰ, ਕਿਉਂਕਿ ਪਿਛਲੇ ਟਾਈਮ ਕਾਫੀ ਵਾਰ ਇੰਡੀਆ ਜਿਹੜਾ ਸੈਮੀਫਾਈਨਲ ਦੇ ਵਿੱਚ ਵੀ ਪਹੁੰਚਿਆ, ਫਾਈਨਲ ਦੇ ਵਿੱਚ ਵੀ ਪਹੁੰਚਿਆ, ਵਨ ਡੇ ਵਰਲਡ ਕੱਪ ਦੇ ਵਿੱਚ ਵੀ ਪਹੁੰਚਿਆ ਸੀਗਾ, ਉੱਥੇ ਵੀ ਹਾਰ ਗਿਆ ਸੀਗਾ। ਕਾਫੀ ਕਾਫੀ ਵਾਰ ਹਾਰ ਚੁੱਕਾ। ਇੰਡੀਅਨ ਟੀਮ ਪਹੁੰਚੀ ਜ਼ਰੂਰ ਹੈ ਕਿਉਂਕਿ ਟੌਪ ਦੀ ਟੀਮ ਹੈ ਇਸ ਵੇਲੇ ਵਰਲਡ ਦੇ ਵਿੱਚ ਤੇ ਟੂਰਨਾਮੈਂਟ ਦੇ ਵਿੱਚ ਅੱਗੇ ਜ਼ਰੂਰ ਜਾਂਦੀ ਹੈ, ਪਰ ਫਾਈਨਲ ਦੇ ਵਿੱਚ ਜਾਂ ਸੈਮੀਫਾਈਨਲ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਲੇਕਿਨ ਅੱਜ ਅਸੀਂ ਨਹੀਂ ਹਾਰਨ ਦੇਣਾ, ਅਸੀਂ ਪੂਰਾ ਜ਼ੋਰ ਲਾਉਣਾ, ਭਾਵੇਂ ਜਿੱਦਾਂ ਮਰਜ਼ੀ ਹੋ ਜੇ, ਆਪਾਂ ਚੌਕੇ ਛੱਕੇ ਪੂਰੇ ਖੜਕਾਉਣੇ ਆ ਉੱਥੇ, ਠੀਕ ਹੈ ਜੀ। ਤੇ ਆਪਣਾ ਜਿਹੜਾ ਕੋਹਲੀ ਸਾਹਿਬ ਆ, ਕੋਹਲੀ ਵੀ ਨਹੀਂ ਵਰਲਡ ਕੱਪ ਦੇ ਵਿੱਚ ਪੂਰੀ ਤਰ੍ਹਾਂ ਚੱਲਿਆ। ਚਲੋ ਕੋਈ ਨਹੀਂ, ਉਹਦੇ ਨਾਲ ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈ, ਟੀਮ ਜਿੱਤ ਰਹੀ ਆ। ਤੇ ਅੱਜ ਫਾਈਨਲ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਕੋਹਲੀ ਸਾਹਿਬ ਪੂਰਾ ਗਰਜਣਗੇ ਤੇ ਇਹ ਰਨਾਂ ਦੀ ਬਰਸਾਤ ਕਰਨਗੇ। ਤੇ ਤੁਸੀਂ ਵੀ ਸਾਰਿਆਂ ਨੇ ਮੈਚ ਦਾ ਇੰਜੋਏ ਕਰਿਓ, ਕਿਉਂਕਿ ਇਹੋ ਜਿਹੇ ਜਿਹੜੇ ਟਾਈਮ ਹੈ ਕਦੀ ਕਦੀ ਆਉਂਦੇ ਹੁੰਦੇ ਨੇ। ਤੇ ਆਪਣੇ ਬੱਚਿਆਂ ਨੂੰ ਵੀ ਕ੍ਰਿਕਟ ਜ਼ਰੂਰ ਦਿਖਾਇਆ ਕਰੋ। ਤੇ ਤੁਸੀਂ ਮੈਨੂੰ ਦੱਸਿਓ ਜ਼ਰੂਰ ਕਮੈਂਟ ਕਰਕੇ, ਤੁਹਾਨੂੰ ਕਿਹਨਾਂ ਕਿਹਨਾਂ ਨੂੰ ਜਿਹੜੀ ਕ੍ਰਿਕਟ ਦੀ ਗੇਮ ਪਸੰਦ ਹੈਗੀ ਆ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮੈਨੂੰ ਤਾਂ ਭਾਈ ਬਹੁਤ ਪਸੰਦ ਆ ਤੇ ਮੈਂ ਕਦੇ ਕਦੇ ਟਾਈਮ ਮਿਲਦਾ ਹੁੰਦਾ ਤੇ ਮੈਂ ਆਹ ਦੇਖੋ, ਮੈਂ ਪੂਰਾ ਐਂ ਚੌਕੇ ਛੱਕੇ ਮਾਰ ਦਿੰਦਾ ਹੁੰਦਾ ਵਾਂ, ਠੀਕ ਹੈ। ਤੇ ਬਾਕੀ ਅੱਜ ਆਪਾਂ ਜ਼ਰੂਰ ਵਰਲਡ ਕੱਪ ਜਿਤਾਉਣਾ ਯਾਰ, ਆਪਾਂ ਬੈਸਟ ਵਿਸ਼ਿਜ਼ ਦੇਣੀ ਆਪਣੀ ਟੀਮ ਨੂੰ, ਠੀਕ ਹੈ ਜੀ, ਸਾਰਿਆਂ ਨੇ ਰਲ ਕੇ। ਤੇ ਆਮ ਤੌਰ ਤੇ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਕ੍ਰਿਕਟ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ ਜਾਂਦਾ, ਕ੍ਰਿਕਟ ਗੇਮ ਬਹੁਤ ਜ਼ਿਆਦਾ ਛਾ ਗਈ ਆ, ਬਹੁਤ ਜ਼ਿਆਦਾ ਪ੍ਰਫੁੱਲਤ ਹੋ ਗਈ ਆ। ਤੇ ਬਾਕੀ ਆਪਣੀ ਇੰਡਸਟਰੀ, ਮਿਊਜ਼ਿਕ ਇੰਡਸਟਰੀ ਵਾਲੇ ਵੀ ਬਹੁਤ ਜ਼ਿਆਦਾ ਕ੍ਰਿਕਟ ਨੂੰ ਲਾਈਕ ਕਰਦੇ ਹੈਗੇ ਆ। ਤੇ ਕਾਫੀ ਸਾਰੇ ਸਿੰਗਰ ਵੀ ਤੁਸੀਂ ਦੇਖਿਆ ਜਿਹੜੇ ਅੱਜ ਵੀ ਜਿਹੜੇ ਉਹਨਾਂ ਦੇ ਸਟੇਟ ਲੈਵਲ 'ਤੇ ਸ਼ਾਇਦ ਮੈਚ ਹੁੰਦੇ ਨੇ, ਹੈ ਨਾ। ਅਤੇ ਪੰਜਾਬ ਦੇ ਸ਼ੇਰ ਕਰਕੇ ਪੰਜਾਬ ਦੀ ਜਿਹੜੀ ਟੀਮ ਬਣੀ ਹੋਈ ਹੈ, ਜਿਹਦੇ ਵਿੱਚ Ninja, Hardy Sandhu ਅਤੇ ਹੋਰ ਵੀ ਕਈ ਜਿਹੜੇ ਸਿੰਗਰ ਵੀ ਹੈਗੇ ਨੇ, ਐਕਟਰ ਵੀ ਹੈਗੇ ਨੇ ਪੰਜਾਬ ਦੇ, ਜਿਹੜੇ ਬਾਲੀਵੁੱਡ ਦੇ ਨਾਲ ਵੀ ਉਹਨਾਂ ਦੇ ਮੈਚਸ ਹੁੰਦੇ ਨੇ ਅਤੇ ਉਹ ਵੀ ਜੁੜੇ ਹੋਏ ਨੇ। ਸੋ ਆਪਾਂ ਵੀ ਯਾਰ ਕ੍ਰਿਕਟ ਨੂੰ ਲਾਈਕ ਕਰਦੇ ਹਾਂ ਮਿਊਜ਼ਿਕ ਦੇ ਨਾਲ ਨਾਲ। ਮਤਲਬ ਜੇ ਮੈਂ ਕਹਾਂ ਕਿ ਦੂਜੇ ਨੰਬਰ 'ਤੇ ਮੈਨੂੰ ਕ੍ਰਿਕਟ ਪਸੰਦ ਹੈ, ਮੈਂ ਖੇਡਣਾ ਚਾਹੁੰਦਾ ਸੀ ਲੇਕਿਨ ਆਪਣੀ ਕਿਸਮਤ ਦੇ ਵਿੱਚ ਨਹੀਂ ਸੀਗਾ ਇੰਨਾ, ਅਤੇ ਚਲੋ ਆਪਾਂ ਇੱਧਰ ਦੇ ਪਾਸੇ ਆ ਗਏ। ਸਾਡਾ ਰੁਝਾਨ ਜ਼ਿਆਦਾ ਮਿਊਜ਼ਿਕ ਵੱਲ ਸੀਗਾ। ਸੋ ਅੱਗੇ ਆਪਾਂ ਹੁਣ ਦੇਖਦੇ ਜ਼ਰੂਰ ਹਾਂ। ਸੋ ਅੱਜ ਅਸੀਂ ਫਾਈਨਲ ਮੈਚ ਜਿੱਤਣਾ ਅਤੇ ਜਿੱਤਣਾ ਹਰ ਹਾਲਤ ਦੇ ਵਿੱਚ ਆ, ਅਤੇ ਡਰਨਾ ਨਹੀਂ ਆਪਾਂ ਕਿਸੇ ਗੱਲੋਂ ਵੀ, ਠੀਕ ਹੈ। ਅਤੇ ਆਹ ਤੁਹਾਨੂੰ ਮੈਂ ਪਹਿਲੇ ਹੀ ਦਿਖਾਇਆ। ਅਤੇ ਚੌਕੇ ਛੱਕੇ ਜੇ ਆਪ ਵੀ ਮਾਰਨੇ ਪੈ ਗਏ ਨਾ, ਅਸੀਂ ਆਪ ਹੀ ਜਾ ਕੇ ਵਿੱਚ ਮਾਰ ਦੇਣੇ ਆ, ਹੈ ਨਾ। ਅਤੇ ਬਾਕੀ ਆਪ ਤੇ ਨਹੀਂ ਅਸੀਂ ਮਾਰ ਸਕਦੇ, ਲੇਕਿਨ ਸਾਡੀ ਟੀਮ ਬੜੀ ਵਧੀਆ ਹੈਗੀ ਆ, ਬਹੁਤ ਵਧੀਆ ਖੇਡ ਰਹੀ ਹੈਗੀ ਆ, ਬਹੁਤ ਵਧੀਆ ਯਾਰ ਜਿੱਤ ਰਹੀ ਹੈ ਮੈਚ। ਸੋ ਮੇਰੇ ਵੱਲੋਂ ਸਾਰਿਆਂ ਨੂੰ ਬੈਸਟ ਵਿਸ਼ਿਜ਼ ਆ।